ਅਸਲਾਮ ਅਲੈਕਮ ਨਾਜ਼ਰੀਨ, ਤੁਸੀਂ ਦੇਖ ਰਹੇ ਹੋ Fakiri Rang channel. ਹਜ਼ਰਤ ਬੀਬੀ ਰਾਬੀਆ ਬਸਰੀ ਜੀ ਦਾ ਇੱਕ ਛੋਟਾ ਜਿਹਾ ਉਪਦੇਸ਼ ਆਪ ਜੀ ਦੇ ਨਾਲ ਸਾਂਝਾ ਕਰਾਂਗਾ। ਤੋ ਅੱਜ ਦਾ ਇਹ ਕਿੱਸਾ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਬਹੁਤ ਧੰਨਵਾਦ ਕਰਦਾ ਸਾਰੇ ਦੋਸਤਾਂ ਦਾ, Fakiri Rang Family ਦਾ, ਜਿਨ੍ਹਾਂ ਨੇ ਸਿਹਤ ਖਰਾਬ ਹੋਣ ਤੇ ਦੁਆਵਾਂ ਕੀਤੀਆਂ, ਤੇ ਮੈਂ ਇੱਕ ਵਾਰ ਫਿਰ ਆਪ ਜੀ ਦੇ ਸਾਹਮਣੇ ਅੱਜ ਦਾ ਇਹ ਨਵਾਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਕਹਿੰਦੇ ਨੇ ਕਿ ਜੰਗਲ ਦੇ ਵਿੱਚ ਬੀਬੀ ਰਾਬੀਆ ਬਸਰੀ ਬੈਠੀ ਕੁਝ ਕਬੂਤਰਾਂ ਨੂੰ ਤੇ ਕੁਝ ਹੋਰ ਜਾਨਵਰਾਂ ਨੂੰ ਖਾਣਾ ਖਿਲਾ ਰਹੀ ਸੀ। ਉਹਨਾਂ ਨੂੰ ਕੁਝ ਦਾਣੇ ਪਾ ਦੇਵੇ, ਉਹਨਾਂ ਵੱਲ ਦੇਖ ਕੇ ਕਦੀ ਹੱਸ ਪਿਆ ਕਰੇ, ਕਦੀ ਫਿਰ ਦਾਣੇ ਪਾ ਦਿਆ ਕਰੇ। ਕੁਦਰਤ ਦੇ ਇਸ ਨਜ਼ਾਰੇ ਦੇ ਵਿੱਚ ਉਹ ਬੈਠੀ ਬੀਬੀ ਰਾਬੀਆ ਬਸਰੀ। ਇੰਨੇ ਸਮੇਂ ਦੇ ਵਿੱਚ ਦੋ ਨੌਜਵਾਨ ਕੋਲ ਆਏ ਜੋ ਬਹੁਤ ਸੁੰਦਰ ਸੀ, ਬਹੁਤ ਸੋਹਣੇ ਸੀ। ਤੋ ਬੀਬੀ ਰਾਬੀਆ ਬਸਰੀ ਜਦੋਂ ਦੋਨਾਂ ਵੱਲ ਦੇਖਿਆ, ਦੇਖ ਕੇ ਪਹਿਲਾਂ ਬਹੁਤ ਉੱਚੀ ਉੱਚੀ ਹੱਸੇ, ਫਿਰ ਅਚਾਨਕ ਉਦਾਸ ਹੋ ਗਏ ਤੇ ਰੋਣ ਲੱਗ ਪਏ। ਉਹਨਾਂ ਦੋਨਾਂ ਜਵਾਨਾਂ ਨੇ ਪੁੱਛਿਆ ਕਿ ਮਾਤਾ, ਕਿ ਪਹਿਲਾਂ ਤਾਂ ਤੁਸੀਂ ਸਾਡੇ ਵੱਲ ਦੇਖ ਕੇ ਬੜਾ ਹੱਸੇ, ਖੁਸ਼ ਹੋਏ, ਚਿਹਰੇ ਤੇ ਖੁਸ਼ੀ ਆ ਗਈ, ਫਿਰ ਇੱਕਦਮ ਉਦਾਸ ਹੋ ਗਿਆ ਚਿਹਰਾ, ਸਾਨੂੰ ਇਹ ਗੱਲ ਸਮਝ ਨਹੀਂ ਲੱਗੀ, ਇਹ ਕੀ ਭੇਦ ਹੈ, ਸਾਨੂੰ ਵੀ ਇਸ ਭੇਦ ਨੂੰ ਸਮਝਾ ਦਿਓ। ਤਾਂ ਬੀਬੀ ਰਾਬੀਆ ਬਸਰੀ ਕਹਿਣ ਲੱਗੀ ਕਿ ਜਦੋਂ ਮੈਂ ਤੁਹਾਨੂੰ ਦੇਖਿਆ, ਤੁਹਾਡੇ ਸੋਹਣੇ ਚਿਹਰਿਆਂ ਨੂੰ ਦੇਖਿਆ, ਤੇ ਮੈਨੂੰ ਉਸ ਕੁਦਰਤ ਦੇ ਉੱਪਰ ਹਾਸਾ ਆਇਆ, ਉਹਦੀ ਕਲਾ ਦੇ ਉੱਪਰ ਇੱਕ ਖੁਸ਼ੀ ਦਾ ਹਾਸਾ ਆਇਆ ਕਿ ਉਸ ਕੁਦਰਤ ਨੇ ਕਿੰਨੀਆਂ ਸੋਹਣੀਆਂ ਸੂਰਤਾਂ ਇਸ ਦੁਨੀਆ ਦੇ ਉੱਪਰ ਬਣਾ ਕੇ ਭੇਜੀਆਂ ਨੇ। ਉਹਦੀ ਸੁੰਦਰਤਾ ਤੇ ਮੈਂ ਖੁਸ਼ ਹੋਈ, ਹੱਸੀ। ਤੇ ਫਿਰ ਦੂਸਰੇ ਨੌਜਵਾਨ ਨੇ ਪੁੱਛਿਆ ਕਿ ਬੀਬੀ, ਫਿਰ ਤੁਸੀਂ ਰੋਣ ਕਿਉਂ ਲੱਗ ਪਏ? ਫਿਰ ਬੀਬੀ ਰਾਬੀਆ ਬਸਰੀ ਕਹਿਣ ਲੱਗੀ, ਮੈਂ ਰੋਈ ਇਸ ਕਰਕੇ ਕਿ ਉਸ ਮਾਲਿਕ ਨੇ ਕਿੰਨੀਆਂ ਸੁੰਦਰ ਮੂਰਤਾਂ ਇਹ ਬਣਾ ਕੇ ਦੁਨੀਆ ਦੇ ਉੱਪਰ ਭੇਜੀਆਂ, ਪਰ ਇਹਨਾਂ ਨੂੰ ਉਸ ਮਾਲਿਕ ਦਾ ਸ਼ੁਕਰ ਅਦਾ ਨਹੀਂ ਕਰਨਾ ਆਉਂਦਾ। ਇਹ ਜਿਹੜੀਆਂ ਸੁੰਦਰ ਸੁੰਦਰ ਮੂਰਤਾਂ ਬਣਾ ਕੇ ਉਸ ਖੁਦਾ ਨੇ ਭੇਜੀਆਂ ਨੇ, ਤੇ ਇਹ ਕੀ ਕਰਦੀਆਂ ਨੇ ਕਿ ਹੰਕਾਰ ਦੇ ਵਿੱਚ, ਈਰਖਾ ਦੇ ਵਿੱਚ, ਗੁੱਸੇ ਦੇ ਵਿੱਚ ਆਪਣੇ ਆਪ ਨੂੰ ਢਾਲ ਕੇ ਤੇ ਦੁਨੀਆ ਦੇ ਉੱਪਰ ਦੂਸਰੇ ਲੋਕਾਂ ਦੇ ਨਾਲ ਈਰਖਾ ਗੁੱਸਾ ਕਰਕੇ ਆਪਣੇ ਆਪ ਨੂੰ ਸਾੜਦੀਆਂ ਨੇ ਤੇ ਉਸ ਖੁਦਾ ਦੇ, ਉਸ ਕੁਦਰਤ ਦੀ ਬਣਾਈ ਹੋਈ ਚੀਜ਼ ਦਾ ਗਲਤ ਫਾਇਦਾ ਲੈਂਦੀਆਂ ਨੇ। ਤੇ ਜੇ ਇਹ ਇਸੇ ਸੁੰਦਰਤਾ ਬਣੀ ਹੋਈ ਚੀਜ਼ ਦੇ ਨਾਲ ਦੁਖੀਆਂ, ਗਰੀਬਾਂ, ਅਪਾਹਜਾਂ ਦੀ ਸੇਵਾ ਕਰਨ ਤੇ ਕਿੰਨਾ ਚੰਗਾ ਹੋਵੇਗਾ, ਆਪ ਵੀ ਖੁਸ਼ ਰਹਿਣਗੇ ਤੇ ਉਹ ਮਾਲਿਕ ਵੀ ਖੁਸ਼ ਹੋਵੇਗਾ।
ਤੋ ਇਸ ਲਈ ਪਹਿਲਾਂ ਮੈਂ ਹੱਸੀ ਤੇ ਫਿਰ ਰੋਈ। ਤੇ ਉਹਨਾਂ ਦੋਨਾਂ ਮੁੰਡਿਆਂ ਨੇ ਬੀਬੀ ਰਾਬੀਆ ਬਸਰੀ ਦੇ ਚਰਨ ਸਪਰਸ਼ ਕੀਤੇ ਤੇ ਕਿਹਾ ਕਿ ਬੀਬੀ, ਅੱਜ ਸਾਨੂੰ ਇੱਕ ਬਹੁਤ ਵੱਡਾ ਉਪਦੇਸ਼ ਮਿਲ ਗਿਆ ਕਿ ਅਸਲੀ ਸੁੰਦਰਤਾ ਦਿਲ ਦੀ ਸੁੰਦਰਤਾ ਹੈ, ਜਿਸ ਦੇ ਨਾਲ ਆਪਾਂ ਦੁਨੀਆ ਦੀ ਸੇਵਾ ਕਰਦੇ ਹਾਂ ਜਾਂ ਮਨੁੱਖਤਾ ਦੀ ਸੇਵਾ ਕਰਦੇ ਹਾਂ। ਨਹੀਂ ਤਾਂ ਬਹੁਤ ਸਾਰੇ ਲੋਕ ਇਦਾਂ ਦੇ ਨੇ ਕਿ ਮਨ ਵਿੱਚ ਕੁਝ ਹੋਰ ਹੁੰਦਾ ਤੇ ਮੂੰਹ ਦੇ ਉੱਤੇ ਕੁਝ ਹੋਰ ਹੁੰਦਾ। ਸੋ ਇਹ ਛੋਟਾ ਜਿਹਾ ਉਪਦੇਸ਼ ਆਪ ਜੀ ਦੇ ਨਾਲ ਸਾਂਝਾ ਕੀਤਾ, ਤੋ ਆਸ ਕਰਾਂਗਾ ਕਿ ਆਪ ਜੀ ਨੂੰ ਚੰਗਾ ਲੱਗੇਗਾ। ਤੋ ਥੋੜਾ ਜਿਹਾ ਸਮਾਂ ਹੋਰ ਰੁਕ ਕੇ ਫਿਰ ਅੱਗੇ ਵਾਂਗੂ ਲਗਾਤਾਰ ਵੀਡੀਓ ਜਿਹੜੀ ਮੈਂ ਆਪ ਜੀ ਲਈ ਸਾਂਝੀ ਕਰਾਂਗਾ, ਕਿਉਂਕਿ ਸਿਹਤ ਅਜੇ ਪੂਰੀ ਠੀਕ ਨਹੀਂ ਗੀ। ਅੱਜ ਮੈਂ ਕਾਫੀ ਦੋਸਤਾਂ ਦੇ ਮੈਸੇਜ ਆਏ, ਪੜ੍ਹੇ ਇੰਸਟਾਗ੍ਰਾਮ ਤੇ ਵੀ, YouTube ਤੇ ਵੀ, ਤੇ ਫਿਰ ਮੈਂ ਸੋਚਿਆ ਕਿ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਆਪ ਜੀ ਨਾਲ ਸਾਂਝੀ ਕਰਾਂ। ਤੋ ਅੱਜ ਲਈ ਇੰਨਾ ਹੀ, ਜਲਦ ਹਾਜ਼ਰ ਹੋਵਾਂਗੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਹੱਕ ਮੁਰਸ਼ਿਦ, ਸੱਚ ਮੁਰਸ਼ਿਦ।